USA ਤੋਂ ਚੱਲਦੈ ਪੰਜਾਬ 'ਚ ਨਸ਼ੇ ਦਾ ਕਾਲਾ ਕਾਰੋਬਾਰ, ਸਰਹੱਦ ਪਾਰੋਂ ਹੁੰਦੀ ਨਸ਼ੇ ਦੀ ਸਪਲਾਈ। ਅੰਮ੍ਰਿਤਸਰ ਦੇ ਵਿੱਚ ਬੈਠਾ ਨਾਮੀ ਤਸਕਰ ਲਗਾਉਂਦਾ ਸੀ ਖੇਪ ਨੂੰ ਟਿਕਾਣੇ। ਅੰਮ੍ਰਿਤਸਰ ਪੁਲਿਸ ਨੇ ਵੱਡੀ ਕਾਰਵਾਈ ਕਰਦਿਆਂ ਹੋਇਆਂ ਨਸ਼ਾ ਤਸਕਰੀ ਦੇ ਵੱਡੇ ਨੈਟਵਰਕ ਦਾ ਭੰਡਾਫੋੜ ਕੀਤਾ ਹੈ ਅਤੇ ਦੇਵੀਦਾਸਪੁਰਾ ਦੇ ਵਿੱਚ ਸਥਿਤ ਇੱਕ ਨਸ਼ਾ ਤਸਕਰ ਦੇ ਘਰ ਦੇ ਵਿੱਚ ਜਦੋਂ ਪੁਲਿਸ ਦੇ ਵੱਲੋਂ ਰੇਡ ਕੀਤੀ ਗਈ ਤਾਂ ਨਸ਼ੇ ਦੀ ਵੱਡੀ ਖੇਪ ਬਰਾਮਦ ਹੋਈ ਹੈ। ਦੱਸਿਆ ਜਾ ਰਿਹਾ ਹੈ ਕਿ ਕਬੂਤਰਾਂ ਵਾਲੇ ਚਬੂਤਰੇ ਦੇ ਵਿੱਚ ਉਹ ਪੁਲਿਸ ਨੂੰ 23 ਕਿਲੋ ਦੇ ਕਰੀਬ ਜਿਹੜੀ ਹੈ ਉਹ ਹੈਰੋਇਨ ਬਰਾਮਦ ਹੋਈ ਹੈ, ਜਿਸ ਦੀ ਕੌਮਾਂਤਰੀ ਬਾਜ਼ਾਰ ਦੇ ਵਿੱਚ ਕੀਮਤ 160 ਕਰੋੜ ਦੇ ਲਗਭਗ ਦੱਸੀ ਜਾ ਰਹੀ ਹੈ। ਇਸ ਪੂਰੇ ਮਾਮਲੇ ਨੂੰ ਲੈ ਕੇ ਡੀਆਈਜੀ ਬਾਰਡਰ ਰੇਂਜ ਸਤਿੰਦਰ ਸਿੰਘ ਦੇ ਵੱਲੋਂ ਮੀਡੀਆ ਦੇ ਨਾਲ ਜਾਣਕਾਰੀ ਸਾਂਝੀ ਕੀਤੀ ਗਈ ਹੈ। ਮੀਡੀਆ ਦੇ ਨਾਲ ਮੁਖਾਤਬ ਹੁੰਦਿਆਂ ਹੋਇਆਂ ਡੀਆਈਜੀ ਬਾਰਡਰ ਰੇਂਜ ਸਤਿੰਦਰ ਸਿੰਘ ਨੇ ਦੱਸਿਆ ਹੈ ਕਿ USA ਦੇ ਵਿੱਚ ਬੈਠਾ ਡਰੱਗ ਤਸਕਰ ਜਸਮੀਤ ਸਿੰਘ ਉਰਫ ਲੱਕੀ ਦਾ ਸਾਥੀ ਸਾਹਿਲਪ੍ਰੀਤ ਉਰਫ ਕਰਨ ਦੇ ਘਰ ਦੇ ਵਿੱਚ ਪੁਲਿਸ ਨੂੰ 23 ਕਿਲੋ ਦੇ ਕਰੀਬ ਹੈਰੋਇਨ ਦੀ ਖੇਪ ਬਰਾਮਦ ਹੋਈ ਹੈ। ਨਸ਼ਾ ਤਸਕਰੀ ਦਾ ਇਹ ਸਭ ਤੋਂ ਵੱਡਾ ਹੁਣ ਤੱਕ ਦੀ ਜਿਹੜਾ ਨੈਟਵਰਕ ਦੱਸਿਆ ਜਾ ਰਿਹਾ ਹੈ। ਜਾਣਕਾਰੀ ਮੁਤਾਬਕ ਪੁਲਿਸ ਨੂੰ ਇਤਲਾਹ ਮਿਲੀ ਸੀ ਕਿ ਸਾਹਿਲ ਉਰਫ ਕਰਨ, ਜੋ ਕਿ ਦੇਵੀਦਾਸਪੁਰਾ ਦਾ ਰਹਿਣ ਵਾਲਾ ਹੈ, USA ਦੇ ਵਿੱਚ ਬੈਠੇ ਡਰੱਗ ਸਮਗਲਰ ਜਸਮੀਤ ਸਿੰਘ ਉਰਫ ਲੱਕੀ ਦੇ ਲਈ ਕੰਮ ਕਰਦਾ ਹੈ ਅਤੇ ਸਰਹੱਦ ਪਾਰ ਤੋਂ ਆਉਂਦੀਆਂ ਹੈਰੋਇਨ ਦੀਆਂ ਖੇਪਾਂ ਨੂੰ ਸਾਹਿਲ ਦੇ ਵੱਲੋਂ ਹੀ ਹੈਂਡਲ ਕੀਤਾ ਜਾਂਦਾ ਹੈ। ਸਾਹਿਲ ਨਸ਼ੇ ਦੀਆਂ ਖੇਪਾਂ ਨੂੰ ਸਟੋਰ ਹਾਊਸ ਦੇ ਵਿੱਚ ਰੱਖਣ ਦਾ ਕੰਮ ਕਰਦਾ ਸੀ ਅਤੇ ਅਗਾਂਹ ਦੂਜੇ ਤਸਕਰਾਂ ਨੂੰ ਇਸ ਦੀ ਸਪਲਾਈ ਕਰਦਾ ਸੀ। ਹੁਣ ਵੀ ਸਾਹਿਲ ਨੂੰ ਹੈਰੋਇਨ ਦੀ ਵੱਡੀ ਖੇਪ ਮਿਲਣ ਸੰਬੰਧੀ ਪੁਲਿਸ ਨੂੰ ਇਤਲਾਹ ਮਿਲੀ ਸੀ, ਜਿਸ ਤੋਂ ਬਾਅਦ ਪੁਲਿਸ ਦੇ ਵੱਲੋਂ ਗੁਪਤ ਸੂਚਨਾ ਦੇ ਆਧਾਰ ਤੇ ਇਸ ਕਾਰਵਾਈ ਨੂੰ ਅੰਜਾਮ ਦਿੱਤਾ ਗਿਆ ਅਤੇ ਵੱਡੀ ਮਾਤਰਾ ਦੇ ਵਿੱਚੋਂ ਹੈਰੋਇਨ ਦੀ ਖੇਪ ਬਰਾਮਦ ਕੀਤੀ ਗਈ ਹੈ। ਇਸ ਮਾਮਲੇ ਨੂੰ ਲੈ ਕੇ ਹੋਰ ਵੀ ਜਾਣਕਾਰੀ ਸਾਂਝੀ ਕਰਦਿਆਂ ਹੋਇਆਂ ਡੀਆਈਜੀ ਬਾਰਡਰ ਰੇਂਜ ਸਤਿੰਦਰ ਸਿੰਘ ਨੇ ਦੱਸਿਆ ਕਿ ਜਸਮੀਤ ਸਿੰਘ ਦੇ ਖਿਲਾਫ ਪਹਿਲਾਂ ਵੀ ਕਈ ਮਾਮਲੇ ਦਰਜ ਨੇ ਅਤੇ ਇਹ ਵੀ ਪਤਾ ਲਗਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਸਾਹਿਲਪ੍ਰੀਤ ਦੇ ਨਾਲ ਹੋਰ ਕਿਹੜੇ-ਕਿਹੜੇ ਨਸ਼ਾ ਤਸਕਰ ਜੁੜੇ ਹੋਏ ਨੇ ਜੋ ਪੰਜਾਬ ਦੇ ਵਿੱਚ ਇਸ ਕਾਰੋਬਾਰ ਨੂੰ ਅੰਜਾਮ ਦੇ ਰਹੇ ਨੇ।
ਮੈਂ ਉਹੀ ਤੁਹਾਨੂੰ ਦੱਸ ਰਿਹਾ ਜੀ ਵੀ ਇਹ ਜਸਮੀਤ ਲੱਕੀ ਜੋ ਕਿ ਬਾਹਰ ਬੈਠਾ ਆ, ਉਹ ਸਮਗਲਰ ਆ, ਉਹ ਸਪਲਾਈ ਕਰਦਾ ਆ ਉਹ, ਔਰ ਕਰਨ ਉਹਦਾ ਅੱਗੇ ਜਿਹੜਾ ਇੱਥੇ ਮੇਨ ਆਦਮੀ ਆ, ਜਿਹੜਾ ਕਿ ਉਹਦੇ ਲਈ ਸਾਰਾ ਇਹ ਸਮਾਨ ਬਾਰਡਰ ਤੋਂ ਚੁੱਕ ਕੇ ਅੱਗੇ ਇਹਨੇ ਦੇਣਾ ਆ, ਕਿਲੋਆਂ 'ਚ ਦੇਣਾ ਜਾਂ ਕਿਸੇ ਵੀ ਤਰੀਕੇ ਨਾਲ ਇਹ ਸਪਲਾਈ ਕਰਦਾ ਆ, ਇਹ ਅੱਗੇ ਕਰਨ ਕਰਦਾ ਸੀ ਔਰ ਕਰਨ ਹੀ ਅੱਗੇ ਪੈਸੇ ਇਕੱਠੇ ਕਰਕੇ ਇਹ ਭੇਜਦਾ ਸੀ। ਉਹਦੇ ਬਾਰੇ ਵੀ ਸਾਨੂੰ ਕਾਫੀ ਇਨਫੋਰਮੇਸ਼ਨ ਔਰ ਕਾਫੀ ਸਾਡੇ ਕੋਲ ਰਿਕਾਰਡ ਆ ਗਿਆ ਆ, ਉਹਦੇ ਤੇ ਵੀ ਅਸੀਂ ਸਾਰੀ ਕਾਰਵਾਈ ਕਰ ਰਹੇ ਹਾਂ।
ਸਰ, ਕਿੱਥੇ ਲੁਕਾ ਕੇ ਰੱਖੀ ਸੀ ਸਰ ਇਹ?
ਉਹਨੇ ਆਪਦੇ ਘਰ ਦੇ ਵਿੱਚ ਹੀ ਲੁਕਾ ਕੇ।
ਕਬੂਤਰ ਦਾ ਕਹਿੰਦੇ ਉੱਥੇ।
ਉਹ ਹੁਣ ਸਾਰਾ ਇਨਵੈਸਟੀਗੇਸ਼ਨ ਦਾ ਪਾਰਟ ਹੈ ਜੀ, ਉਹਦੇ ਘਰ ਤੋਂ ਹੀ ਰਿਕਵਰ ਹੋਈ ਹੈ। ਔਰ ਫਰਦਰ ਇਹਦੇ ਵਿੱਚ ਕਿੰਨੀ ਵਾਰੀ ਉਹਨੇ ਪਹਿਲੋਂ ਚੁੱਕੀ ਹੈ ਜੀ, ਕਿਉਂਕਿ ਉਹ ਵੀ ਅਸੀਂ ਸਾਰਾ ਸਟੱਡੀ ਕਰ ਲਿਆ ਆ, ਉਹਦੇ ਬਾਰੇ ਵੀ ਸਾਨੂੰ ਕੋਈ ਇਨਫੋਰਮੇਸ਼ਨ ਵੀ ਆ ਗਈ, ਪੁਖਤਾ ਸਬੂਤ ਵੀ ਆ ਗਏ ਆ। ਜਿੱਦਾਂ ਮੈਂ ਤੁਹਾਨੂੰ ਦੱਸਿਆ ਕਿ ਇੱਥੋਂ ਤੱਕ ਕਿ ਇਹ ਪੈਸੇ ਅੱਗੇ ਭੇਜਣ ਦਾ ਤਰੀਕਾ ਔਰ ਕਿਹਨੂੰ ਕਿਹਨੂੰ ਦੇ ਰਿਹਾ ਸੀ, ਉਹ ਵੀ ਸਾਡੇ ਹੁਣ ਇਹਦੀ ਇਨਵੈਸਟੀਗੇਸ਼ਨ ਸਾਡੇ ਅੱਗੇ ਆ ਗਿਆ ਔਰ ਬਹੁਤ ਛੇਤੀ ਅਸੀਂ ਉਹਨਾਂ ਨੂੰ ਵੀ ਅਰੈਸਟ ਕਰ
ਕਰਨ ਦੇ ਖਿਲਾਫ ਪਹਿਲੇ ਕੋਈ ਪਰਚਾ ਹੈ?
ਕਰਨ ਦੇ ਖਿਲਾਫ ਅਸੀਂ ਚੈੱਕ ਕਰ ਰਹੇ ਹਾਂ, ਹਲੇ ਤੱਕ ਕੋਈ ਪਰਚਾ ਉਹਦੇ ਖਿਲਾਫ ਸਾਨੂੰ ਨਹੀਂ ਨਿਕਲਿਆ, ਬਟ ਜਿਹੜਾ ਲੱਕੀ ਆ ਉਹਦੇ ਖਿਲਾਫ ਕਾਫੀ ਮੁਕੱਦਮੇ ਆ। ਜਸਮੀਤ ਲੱਕੀ ਜਿਹਦੇ ਬਾਰੇ ਦੱਸਿਆ ਅਸੀਂ, ਉਹਦੇ 'ਚ 307 ਦੇ ਵੀ, ਆਰਮਜ਼ ਐਕਟ ਦੇ ਵੀ ਔਰ ਐਨਡੀਪੀਐਸ ਐਕਟ ਦੇ ਮੁਕੱਦਮੇ।
ਸਰ, ਕਰਨ ਦੀ ਏਜ ਕਿੰਨੀ ਹੈ ਜੀ?
ਅਰਾਊਂਡ 24-25 ਸਾਲ ਦੇ ਕਰੀਬ ਹੈ। ਕਰਨ ਦਾ ਇਹ, ਕਿਉਂਕਿ ਕੱਲ ਰਾਤ ਹੀ ਅਸੀਂ ਸਾਰੀ ਇਹ ਰਿਕਵਰੀ ਹੋਈ ਆ ਜੀ, ਔਰ ਕਰਨ ਦਾ ਅਸੀਂ ਸਾਰਾ ਚੈੱਕ ਕਰਾਂਗੇ, ਪਿਛੋਕੜ ਕਰੋ ਤੋਂ ਇਹਦੇ ਵਿੱਚ ਹੈ। ਪਰ ਜਿੱਦਾਂ ਮੈਂ ਤੁਹਾਨੂੰ ਦੱਸਿਆ ਕਿ ਸਾਨੂੰ ਕਾਫੀ ਜ਼ਿਆਦਾ ਲੀਡਸ ਮਿਲੀਆਂ ਆ ਕਿ ਇਹ ਹੋਰ ਕਿੰਨਾਂ ਨੂੰ ਸਪਲਾਈ ਕਰਦਾ ਸੀ, ਔਰ ਇੱਥੋਂ ਤੱਕ ਕਿ ਫਾਈਨੈਂਸ਼ੀਅਲ ਟ੍ਰੇਲਸ ਵੀ ਅਸੀਂ ਚੈੱਕ ਕਰ ਲਈਆਂ ਹੈ, ਉਹਨਾਂ ਤੇ ਵੀ ਅਸੀਂ ਪ੍ਰੋਪਰਲੀ ਅਸੀਂ ਹੁਣ ਛੇਤੀ ਐਕਸ਼ਨ ਲਵਾਂਗੇ।